ਲੈ ਖੁੱਲਾ ਹੀ ਆ ਬੂਆ। ਤਾਈ ਜੀ।
ਹਾਂ ਪੁੱਤ ਆ ਜਾ। ਓ ਮੇਰਾ ਪੁੱਤ ਆ ਗਿਆ ਈ ਓਏ।
ਸਤਿ ਸ਼੍ਰੀ ਅਕਾਲ ਤਾਈ ਜੀ।
ਚੱਲ ਮੈਂ ਕਹਿ ਕੇ ਆਈ ਆ ਤਾਂ ਗਈ ਹੈ ਨਾ ਸਤਿ ਸ੍ਰੀ ਅਕਾਲ। ਲੈ ਬਿਮਲ ਭੈਣ ਵੀ ਆਈ ਹੈ ਸਤਿ ਸ੍ਰੀ ਅਕਾਲ ਪੁੱਤ।
ਹੋਰ ਸੁਣਾਓ ਠੀਕ ਠਾਕ?
ਆ ਜਾਓ ਬੈਠ ਹਾਂ ਪੁੱਤ ਬੈਠ।
ਹੋਰ ਠੀਕ ਹੋ?
ਹੋਰ ਸੁਣਾਓ ਤੁਸੀਂ? ਬੈਠ ਬੈਠ। ਪਾਣੀ ਪੂਣੀ ਲਿਆਵਾਂ?
ਹੋਰ ਸੁਣਾਓ ਤਾਈ ਜੀ ਕਿੱਥੇ ਗਿਆ ਜੇ?
ਨਹੀਂ ਨਹੀਂ ਤਾਈ ਜੀ ਬਸ ਕੁਛ ਨਹੀਂ ਚਾਹੀਦਾ।
ਸਾਹਿਲ ਕਿੱਥੇ ਗਿਆ ਜੇ?
ਇੱਥੇ ਹੀ ਆ ਪਤਾ ਨਹੀਂ ਕਿਸੇ ਦੋਸਤ ਵੱਲ ਗਿਆ ਜੇ।
ਅੱਛਾ ਅੱਛਾ।
ਆਹੋ ਉਡੀਕਦਾ ਰਿਹਾ ਤੁਹਾਨੂੰ ਕਿ ਆਉਣਾ ਆਉਣਾ ਭੈਣ ਜੀ ਉਹਨਾਂ ਨੇ ਆਉਣਾ ਵਾ ਤੇ ਮੰਮੀ ਧਿਆਨ ਰੱਖਿਓ। ਮੈਂ ਕਿਹਾ ਮੈਂ ਤੇ ਧਿਆਨ ਰੱਖਣਾ ਚੱਲ ਤਾਂ ਤੂੰ ਚੱਲਿਆ ਵਾ ਘਰ ਮੈਂ ਤੇ ਘਰੇ ਹੀ ਆ ਮੈਂ ਤੇ ਧਿਆਨ ਨਹੀਂ ਰੱਖਣਾ ਉਹਦਾ।
ਹਾਂ ਸਹੀ ਗੱਲ ਹੈ ਤੇ ਜਿਹੜੇ ਪੈਰ ਨਹੀਂ ਟਿਕਦੇ।
ਤਾਈਓ ਮੈਨੂੰ ਆ ਤਾਈਓ ਉਹਨੂੰ ਪਤਾ ਨਹੀਂ ਲੱਗਦਾ ਸ਼ੰਮੀ ਆ ਗਈ ਹੈ। ਹੋਰ ਸੁਣਾ ਮੰਮੀ ਠੀਕ ਹੈ ਤੇ ਮੰਮੀ ਨੂੰ ਵੀ ਨਾਲ ਲੈ ਆਉਣਾ
ਚਲੋ ਕੋਈ ਨਹੀਂ ਆ ਜਾਂਦਾ ਵਾ। ਨਹੀਂ ਨਹੀਂ ਮੰਮੀ ਕਹਿੰਦੇ ਤੁਸੀਂ ਜਾਓ ਕੋਈ ਨਹੀਂ ਮੈਂ ਫੇਰ ਚਲੋ।
ਉਹ ਕੰਮ ਕਰਦੇ ਪਏ ਸੀ ਤੇ ਕਹਿੰਦੇ ਕੋਈ ਨੀ ਤੁਸੀਂ ਹੋ ਆਓ।
ਕਹਿੰਦੇ ਫਿਰ ਮੈਂ ਰੋਟੀ ਰੂਟੀ ਬਣਾ ਲੈਣੀ ਆ ਨਾ ਤੁਹਾਡੇ ਆਉਂਦਿਆਂ ਨੂੰ।
ਹਾਂ ਠੀਕ ਹੈ ਪੁੱਤ।
ਹਾਂ ਅੱਜ ਦੀਦੀ ਨੇ ਵੀ ਚੱਲ ਜਾਣਾ ਨਾ ਆਪਣੇ ਘਰ ਨਾਲੇ ਸ਼ਾਮੀ।
ਹਾਂਜੀ ਹਾਂਜੀ।
ਇਹਨੇ ਚੱਲ ਜਾਣਾ?
ਆਪਣੇ ਆਹੋ ਪੇਕੇ ਜਾਣਾ ਨਾ ਇਹਨਾਂ ਨੇ।
ਮੈਂ ਵੀ ਪੇਕੇ ਜਾਣਾ ਸੀ ਨਾ।
ਤੇ ਤੂੰ ਮੇਰੇ ਕੋਲ ਰਹਿ ਜਾ ਹਾਂ ਤੂੰ ਪੇਕੇ ਜ਼ਰੂਰ ਜਾਣਾ ਮੇਰੇ ਕੋਲ ਰਹਿ ਜਾ।
ਮੈਂ ਓਦਾਂ ਇੱਕ ਦਿਨ ਇਹਨਾਂ ਨੂੰ ਲੈ ਆਈ।
ਕੋਈ ਗੱਲ ਨੀ ਤਾਈ ਜੀ ਤੁਹਾਡੇ ਕੋਲ ਹੀ ਆ। ਫਿਰ ਉੱਥੇ ਵੀ ਰਹਿ ਆਵਾਂ ਮੈਂ ਜੋ ਵਿਆਹ ਹੋਇਆ ਮੈਂ ਤੇ ਕਦੀ ਰਹੀ ਨਹੀਂ।
ਆਹ ਰਹਿ ਨਹੀਂ ਪੁੱਤ ਜਾਣਾ ਚਾਹੀਦਾ ਪੇਕੇ ਜਾਣਾ ਚਾਹੀਦਾ।
ਹਾਂਜੀ।
ਹੋਰ ਤਾਈ ਜੀ ਸੁਣਾਓ ਠੀਕ ਠਾਕ ਸਭ?
ਪੇਕੇ ਜ਼ਰੂਰ ਜਾਣਾ। ਬਸ ਪੁੱਤ ਠੀਕ ਹੈ। ਸ਼ੰਮੀ ਤੇ ਬਿਮਲ ਪੁੱਤ ਬਹਿ ਜਾਓ ਮੈਂ ਚਾਹ ਬਣਾ ਲਿਆ ਵਾ ਥੋੜੀ ਜੀ
ਤਾਈ ਜੀ ਹਾਂ
ਨਹੀਂ ਨਹੀਂ ਤਾਈ ਜੀ ਹੁਣੇ ਹੀ ਚਾਹ ਪੀਤੀ ਅਸੀਂ।
ਪੁੱਤ ਥੋੜੀ ਥੋੜੀ ਪੀ ਲੋ ਪੀ ਲੋ।
ਮੇਰੀ ਗੱਲ ਸੁਣੋ ਤਾਈ ਜੀ ਅਜੇ ਗਲਾਸੀਆਂ ਹੁਣੇ ਰੱਖ ਕੇ ਹੀ ਆਏ ਆ ਤੇ ਠਹਿਰ ਕੇ ਬਣਾ ਲਿਓ ਕੋਈ ਨਹੀਂ ਨਾਲੇ ਸਾਹਿਲ ਵੀ ਆ ਜਾਊਗਾ ਨਾ ਫਿਰ ਬਣਾ ਲਿਓ ਕੋਈ ਨਹੀਂ ਬਹਿ ਜਾਓ।
ਕੋਈ ਗੱਲ ਨਹੀਂ।
ਮੈਂ ਤੇ ਇੱਕ ਗੱਲੋਂ ਬੜੀ ਹੈਰਾਨ ਹੋਈ ਵੀ ਤੇਰੀ ਸੱਸ ਕਿੱਡੀ ਚੰਗੀ ਆ ਦੋਵੇਂ ਨੂੰਹਾਂ ਭੇਜਤੀਆਂ ਨਾਲ ਹੀ ਉਹਨੇ। ਹੈਂ? ਨਹੀਂ ਤਾਂ ਕੋਈ ਭੇਜਦਾ ਨਹੀਂ ਆਂਦੇ ਇੱਕ ਰਵੋ ਇੱਕ ਜਾਓ ਇੱਕ ਆਊਗੀ ਤੇ ਫਿਰ ਤੂੰ ਦੂਜੀ ਚੱਲ ਜੇ। ਚੰਗੀ ਆ ਤੈਨੂੰ ਭੇਜਦੇ ਆ ਨਾ।
ਹਾਂਜੀ।
ਹਾਂਜੀ ਹਾਂਜੀ ਤਾਈ ਜੀ ਉਹ ਅਸੀਂ ਕਦੀ ਗਏ ਨਹੀਂ ਨਾ ਤਾਂ ਕਰਕੇ ਉਹਨਾਂ ਨੇ ਕਿਹਾ ਕਿ ਚੱਲ ਕੋਈ ਨਹੀਂ ਮੈਂ ਚਾਰ ਦਿਨ ਸਾਂਭ ਲੈਣੀ ਆ ਤੁਸੀਂ ਹੋ ਆਓ।
ਮੇਰੀ ਉਹਦੇ ਨਾਲ ਗੱਲ ਹੀ ਕਰਾਉਣੀ ਸੀ ਮੇਰੇ ਕਿੰਨੇ ਦਿਨ ਹੋ ਗਏ ਪੁੱਤ ਗੱਲ ਕੀਤਾ ਉਹਦੇ ਨਾਲ।
ਤਾਈ ਜੀ ਉਹ ਹੁਣ ਕੰਮ ਕੁਮ ਕਰਨ ਦੇ ਹੁਣੇ ਘਰ ਦਾ ਨਹੀਂ ਤੇ ਮੈਂ ਤੁਹਾਡੀ ਗੱਲ ਕਰਾ ਦਿੰਦੀ ਹੁਣੇ।
ਨਹੀਂ ਕਰਾਵੀਂ ਮੇਰੀ ਗੱਲ ਮੈਂ ਪੁੱਛਾਂਗੀ।
ਤੁਹਾਨੂੰ ਪਤਾ ਅਸੀਂ ਦੋਵੇਂ ਜਾਣੀਆਂ ਤੇ ਆ ਗਈਆਂ ਵਾ ਤੇ ਫਿਰ ਤੁਹਾਨੂੰ ਪਤਾ ਘਰ ਤੇ ਮੰਮੀ ਨੇ ਸਾਂਭਣਾ ਵਾ ਘਰੇ ਹੋਰ ਕਿੰਨੇ ਸਾਂਭਣਾ ਘਰ?
ਤੇ ਚੱਲ ਕੋਈ ਨਹੀਂ ਫੋਨ ਤੇ ਚੱਕ ਹੀ ਲਊਗੀ।
ਕੋਈ ਨਹੀਂ ਤਾਈ ਜੀ ਕਰਾ ਦਿੰਦੇ ਠਹਿਰ ਕੇ।
ਹੋਰ ਸੁਣਾ। ਫਿਰ ਤੂੰ ਕਿੰਨੇ ਦਿਨ ਰਹਿਣਾ ਹੁਣ?
ਅਹ, ਤਾਈ ਜੀ ਮੈਂ ਇੱਥੇ ਹੀ ਆ ਜੀ।
ਟੇਚੀ ਤਾਂ ਤੂੰ ਬਹੁਤ ਵੱਡੀ ਲੈ ਆਈ ਹੈ ਭਰ ਕੇ।
ਹਾਂਜੀ।
ਕਿੰਨੇ ਕੁ ਦਿਨ ਰਹਿਣਾ ਵਾ?
ਕੋਈ ਗੱਲ ਨਹੀਂ ਰਹੂੰਗੀ ਜਿੰਨੇ ਦਿਨ ਮਨ ਕਰੂਗਾ।
ਕੋਈ ਗੱਲ ਬਾਤ ਕੋਈ ਗੱਲ?
ਉਹਨਾਂ ਨੇ ਮੈਨੂੰ ਖੁੱਲੀ ਛੁੱਟੀ ਦਿੱਤੀ ਕਹਿੰਦੇ ਜਿੰਨੇ ਦਿਨ ਮਰਜ਼ੀ ਰਹਿ ਕੇ ਆ।
ਠੀਕ ਹੈ। ਪੁੱਤ ਇੱਕ ਗੱਲ ਦੱਸ।
ਹਾਂਜੀ।
ਤੇਰੀ ਮੰਮੀ ਦੇ ਸਾਹਮਣੇ ਮੈਂ ਤੈਨੂੰ ਪੁੱਛਿਆ ਨਹੀਂ। ਕੋਈ ਗੱਲ ਤੇ ਨਹੀਂ ਹੈਗੀ ਪੁੱਤ ਲੜ ਲੁੜ ਕੇ ਤੇ ਨਹੀਂ ਆਈ ਤੂੰ? ਅਮਨ ਨੇ ਕੁਛ ਕਿਹਾ ਤੇ ਨਹੀਂ ਤੈਨੂੰ?
ਨਹੀਂ ਨਹੀਂ ਤਾਈ ਜੀ ਤੁਹਾਨੂੰ ਇਦਾਂ ਕਾਹਤੋਂ ਲੱਗਣ ਡਿਆ ਮੈਂ ਲੜ ਕੇ ਆਈ ਆ? ਲੈ ਦੱਸ ਪੇਕੇ ਦੇ ਪੇਕੇ ਘਰ ਆਪਾਂ ਉਦਾਂ ਨਹੀਂ ਆ ਸਕਦੇ ਰਹਿਣ?
ਮੈਨੂੰ ਤਾਂ ਨਹੀਂ ਤੂੰ ਕਿੱਡੀ ਵੱਡੀ ਟੈਚੀ ਭਰ ਕੇ ਲਿਆਈ ਨਾ ਮੇਰੇ ਤੋਂ ਉੱਥੇ ਹੀ ਵਹਿਮ ਪੈ ਗਿਆ ਮਨ ਦੇ ਵਿੱਚ।
ਤਾਈ ਜੀ ਆਹ ਬੜੀ ਪ੍ਰੋਬਲਮ ਹੈ ਲੋਕਾਂ ਦੀ, ਬੁਰਾ ਨਾ ਮਨਾਇਓ।
ਨਾ ਬੁਰਾ ਕਾਹਦਾ ਬਣਾਉਣਾ ਮੈਂ ਤਾਂ ਜੋ ਸਹੀ ਸੀ ਪੁੱਛਣ ਡਈ ਆ।
ਜੇ ਧੀਆਂ ਦੱਸੋ, ਜੇ ਧੀਆਂ ਪੇਕਿਆਂ ਦੇ ਘਰ ਵਿਆਹ ਤੋਂ ਬਾਅਦ ਰਹਿਣ ਆ ਜਾਂਦੀਆਂ ਨੇ, ਬੈਗ ਲੈ ਆਉਂਦੀਆਂ ਨੇ, ਕੱਪੜੇ ਲੈ ਆਉਂਦੀਆਂ ਨੇ, ਤੇ ਇਹਦਾ ਮਤਲਬ ਕਿ ਕੋਈ ਨਾ ਕੋਈ ਗੱਲ ਜ਼ਰੂਰ ਹੈ ਪਿੱਛੇ, ਉਹ ਵੈਸੇ ਨਹੀਂ ਆ ਸਕਦੀਆਂ ਰਹਿਣ। ਇਹ ਪਤਾ ਨਹੀਂ ਕਿੱਦਾਂ ਦਾ ਹਿਸਾਬ ਹੈ ਲੋਕਾਂ ਦਾ।
ਨਹੀਂ।
ਦੱਸ ਇਹ ਥੋੜਾ ਧੀਆਂ ਵਿਆਹਤੀਆਂ ਵਾ ਤੇ ਹੁਣ ਉਹ ਸਹੁਰੇ ਘਰ ਹੀ ਰਹਿਣ, ਪੇਕੇ ਘਰ ਆਉਣ ਹੀ ਨਾ। ਕਿਸੇ ਵੇਲੇ ਤੇ ਜੀ ਕਰਦਾ ਹੀ ਨਾ ਵੀ ਰਹਿਣ ਜਾਈਏ।
ਮਗਰ ਪੁੱਤ ਕਈਆਂ ਦੇ ਮਨ 'ਚ ਤੇ ਇਹੋ ਹੀ ਹੁੰਦਾ ਵੀ ਇੰਨਾ ਡੋਰੀ ਬਿਸਤਰਾ ਚੁੱਕ ਲਿਆ ਇਹ ਗੱਲ ਕੀ ਆ? ਤੇ ਕਈ ਦੋ ਬੈਗ 'ਚ ਪਾ ਕੇ ਕੱਪੜੇ ਤੇ ਤੁਰ ਆਉਂਦੀਆਂ ਉਹਨਾਂ ਤੇ ਕੋਈ ਸ਼ੱਕ ਹੀ ਨਹੀਂ ਕਰਦਾ ਇਹ ਗੱਲ ਈ।
ਉਹ ਨਹੀਂ ਨਹੀਂ ਤਾਈ ਜੀ ਉਹ ਦੱਸਾਂ ਕਿ ਕੱਪੜੇ ਤਾਂ ਬਰੀਫਕੇਸ ਜ਼ਿਆਦਾ ਵਾ ਕਿ ਤੁਹਾਨੂੰ ਪਤਾ ਰੋਜ਼ ਤੇ ਕੱਪੜੇ ਬਦਲਣੇ ਹੁੰਦੇ ਆ ਤੇ ਇਹਨੇ ਰਹਿਣਾ ਵੀ ਹੀ ਵਾਹਵਾ ਦਿਨ ਤਾਂ ਕਰਕੇ ਅਸੀਂ ਬੈਗ ਜਾਂ
ਅਜੇ ਕੀ ਪਤਾ ਦੀਦੀ ਮੇਰਾ ਕਿੰਨੇ ਦਿਨ ਜੀ ਕਰਨਾ ਵਾ ਇੱਥੇ ਰਹਿਣ ਨੂੰ, ਕਿੰਨੇ ਦਿਨ ਨਹੀਂ, ਕੋਈ ਪਤਾ ਥੋੜਾ ਵਾ।
ਹਾਂ ਵਾਪਸ ਹੀ ਨਹੀਂ ਜਾਣਾ ਪੈਣਾ।
ਕੀ ਪਤਾ ਹੀ ਵਾਪਸ ਹੀ ਨਹੀਂ ਚੱਲ ਜਾਣਾ ਕਿ ਨਹੀਂ ਦੀਦੀ?
ਹਾਂ ਹਾਂ।
ਤੁਸੀਂ ਵੀ ਹੋ ਘਰੋਂ, ਕੀ ਪਤਾ ਆਪਾਂ ਛੇਤੀ ਚੱਲ ਜਾਈਏ।
ਮੈਂ ਵੀ ਇੱਕ ਦੋ ਦਿਨ ਲਾ ਆਵਾਂ ਨਾ ਫਿਰ ਇਕੱਠੇ ਚੱਲ ਜਾਂਗੇ ਚੰਗਾ ਸ਼ਮੀ।
ਹਾਂਜੀ।
ਪੁੱਤ ਤੂੰ ਗੁੱਸਾ ਨਾ ਕਰੀ ਮੇਰੀ ਗੱਲ ਦਾ ਵੀ ਤਾਈ ਇਸ ਤਰ੍ਹਾਂ ਕਿਉਂ ਕਹਿੰਦੀ ਆ। ਅੱਗੇ ਤੂੰ ਅਮਨ ਨਾਲ ਆਉਣੀ ਹਾਂ ਸਵੇਰੇ ਆਈ ਸ਼ਾਮੀ ਚਲ ਜਾਨੀ ਹਾਂ। ਕਿੰਨਾ ਤੈਨੂੰ ਕਹੀਦਾ ਸੀ ਪੁੱਤ ਰਾਤ ਰਹਿ ਜਾ ਪੁੱਤ ਰਾਤ ਰਹਿ ਜਾ ਮਗਰ ਤੂੰ ਰਹਿੰਦੀ ਨਹੀਂ ਆ ਤੇ ਇਸ ਕਰਕੇ ਮੈਂ ਤੈਨੂੰ ਕਿਹਾ ਸੀ। ਹੋਰ ਕੋਈ ਗੱਲ ਨਹੀਂ ਪੁੱਤ। ਕੁੜੀਆਂ ਅੱਜ ਕੱਲ੍ਹ ਰਹਿੰਦੀਆਂ ਕਿੱਥੇ ਪੇਕੇ ਉਹਨਾਂ ਨੂੰ ਤਾਂ ਸਹੁਰੇ ਹੀ ਚੰਗੇ ਲੱਗਦੇ ਆ।
ਨਹੀਂ ਨਹੀਂ ਤਾਈ ਜੀ ਕੋਈ ਗੱਲ ਨਹੀਂ, ਗੁੱਸਾ ਕਾਹਦਾ ਕਰਨਾ ਵਾ।
ਤੇ ਮੈਂ ਤਾਂ ਪੁੱਤ ਕਿਹਾ ਸੀ ਵੀ ਅਮਨ ਵੀ ਨੀ ਨਾਲ ਤੇਰੇ ਆਇਆ ਤੇ ਥੋੜਾ ਹੋ ਹੀ ਜਾਂਦਾ ਨਾ ਮਨ ਤੇ ਕੋਈ ਗੱਲ ਆ ਹੀ ਜਾਂਦੀ ਆ ਤਾਂ ਮੈਂ ਤੈਨੂੰ ਕਿਹਾ ਸੀ ਬੱਚੇ। ਪੁੱਤ ਤੁਸੀਂ ਦੋਵੇਂ ਕਿਹੜੀਆਂ ਸੋਚਾਂ 'ਚ ਪੈ ਗਈਆਂ ਜੇ? ਮੈਂ ਤਾਂ ਤੁਹਾਨੂੰ ਵੈਸੇ ਹੀ ਗੱਲ ਕਹੀ ਆ ਤੇ ਤੁਸੀਂ ਕੁਛ ਸੋਚਣ ਹੀ ਲੱਗ ਪਈਆਂ ਗੱਲ ਕੋਈ ਹੈਗੀ ਆ ਲੱਗਦਾ।
ਨਹੀਂ ਨਹੀਂ ਤਾਈ ਜੀ ਕੋਈ ਗੱਲ ਨਹੀਂ ਹੈਗੀ।
ਚੱਲ ਠੀਕ ਹੈ ਤੁਸੀਂ ਬੈਠੋ ਮੈਂ ਨਾ ਚਾਹ ਘੁੱਟ ਧਾਰੀ ਆਵਾਂ ਹੈਂ।
ਠੀਕ ਆ। ਸ਼ਮੀ ਆ ਨਾ ਮੈਨੂੰ ਤੇਰੀ ਤਾਈ ਨਾ ਜ਼ਿਆਦਾ ਹੀ ਚਲਾਕ ਲੱਗਦੀ ਹੈ ਤੇ ਇਹਨੇ ਮੈਨੂੰ ਲੱਗਦਾ ਇਹਨੇ ਪਤਾ ਲਾ ਲੈਣਾ ਵਾ ਜਿਹੜੀ 24 ਘੰਟੇ ਇੱਕੋ ਗੱਲ ਹੀ ਕਰੀ ਜਾਂਦੀ ਕਰੀ ਜਾਂਦੀ।
ਸਹੀ ਗੱਲ ਹੈ ਦੀਦੀ, ਆਪਣੀ ਥਾਂ ਉਹ ਵੀ ਸੱਚੀ ਆ, ਕਿਉਂਕਿ ਮੈਂ ਹਮੇਸ਼ਾ ਅਮਨ ਨਾਲ ਆਉਂਦੀ ਆ ਤੇ ਉਹਨਾਂ ਨਾਲ ਹੀ ਚੱਲ ਜਾਂਦੀ ਆ। ਅੱਜ ਤੱਕ ਮੈਂ ਰਹੀ ਨਹੀਂ ਨਾ ਇੱਥੇ, ਉਹਨਾਂ ਨੂੰ ਤਾਂ ਹੋਣ ਡਿਆ ਵਾ ਵੀ ਦੋਵੇਂ ਦਰਾਣੀ ਠਾਣੀ ਘਰੋਂ ਆ ਗਈਆਂ ਵਾ ਤੇ ਉਹਨੇ ਵੀ ਬੈਗ ਭਰਿਆ ਵਾ ਤੇ ਉਹਨੇ ਵੀ ਟੈਚੀ ਭਰਿਆ ਵਾ, ਕੋਈ ਨਾ ਕੋਈ ਗੱਲ ਜ਼ਰੂਰ ਆ ਉੱਥੇ। ਤੈਨੂੰ ਪਤਾ ਜਨਾਨੀਆਂ ਉਦਾਂ ਦੀਆਂ ਹੀ ਹੁੰਦੀਆਂ ਵਾ, ਸੂਹਾਂ ਕੱਢ ਹੀ ਲੈਂਦੀਆਂ ਵਾ। ਨਾਲੇ ਤਾਈ, ਤਾਈ ਤੇ ਹੁਸ਼ਿਆਰ ਹੀ ਬੜੀ ਆ।
ਉਹ ਨਾ ਤੇਰੀ ਤਾਈ ਦਾ ਤੇ ਜ਼ਿਆਦਾ ਹੀ ਦਿਮਾਗ ਚੱਲਣ ਡਿਆ ਵਾ।
ਚਲਾਕ ਪਤਾ ਕਿੰਨੀ ਤਾਈ।
ਮਿੰਟੋ ਮਿੰਟੀ ਚਾਹ ਬਣ ਜਾਣੀ ਆ ਦੋ ਕੱਪ ਕੁੜੀਆਂ ਨੂੰ ਪਿਆਵਾਂ। ਦੱਸਦੀਆਂ ਤੇ ਇਹ ਵੀ ਕੁਛ ਨਹੀਂ ਤੇ ਮੈਂ ਵੀ ਪੁੱਛ ਕੇ ਹੀ ਦੱਸ ਛੱਡਣਾ ਮੈਂ ਵੀ ਪਤਾ ਲਾ ਕੇ ਹੀ ਛੱਡਣਾ। ਹੁਣੇ ਮੈਨੂੰ ਇੱਕ ਗੱਲ ਚੇਤੇ ਆਈ ਮੈਂ ਪੁੱਛ ਕੇ ਆਉਣੀ ਆ।
ਸ਼ੰਮੀ ਮੈਨੂੰ ਬੈਠੇ ਬੈਠੇ ਹੁਣ ਇੱਕ ਗੱਲ ਚੇਤੇ ਆਈ।
ਹਾਂਜੀ ਤਾਈ ਹਾਂਜੀ।
ਪਤਾ ਸਾਹਿਲ ਕੀ ਕਹਿੰਦਾ ਸੀ?
ਹਾਂਜੀ।
ਸਾਹਿਲ ਕਹਿੰਦਾ ਮੈਂ ਤੇਰੇ ਸਹੁਰੇ ਵੱਲ ਨੂੰ ਜਾਣਾ ਵਾ ਤੇ ਮੈਂ ਘਰ ਹੋ ਕੇ ਆਵਾਂਗਾ ਤੇ ਅਮਨ ਭਾਜੀ ਨੂੰ ਮਿਲ ਕੇ ਆਵਾਂਗਾ।
ਅੱਛਾ। ਕਦੋਂ?
ਕੱਲ ਸਵੇਰੇ ਜਾਣਾ ਹੀ ਉਹਨੇ।
ਪਰ ਤਾਈ ਜੀ ਮੈਂ ਤੇ ਇੱਥੇ ਬੈਠੀ ਆ।
ਤੇ ਫਿਰ ਕੀ ਹੋਇਆ ਪੁੱਤ?
ਉਹਨੇ ਘਰ ਕੀ ਕਰਨਾ ਵਾ?
ਤੇਰੀ ਸੱਸ ਹੈਗੀ ਆ ਘਰ।
ਲੈ ਤਾਈ ਜੀ ਉਹ ਤੇ ਇਕੱਲੇ ਹੈਗੇ ਮੰਮੀ ਤੁਹਾਨੂੰ ਪਤਾ ਉਹ ਤੇ ਬੂਹਾ ਮਾਰ ਕੇ ਅੰਦਰ ਵੜ ਜਾਂਦੇ ਉਹ ਤੇ ਨਿਕਲਦੇ ਹੀ ਨਹੀਂ ਛੇਤੀ ਬਾਹਰ ਤੇ ਜੇ ਉਦਾਂ ਗਿਆ ਤਾਂ ਤੁਹਾਨੂੰ ਪਤਾ ਵਾ ਨਾ ਉਹਨੇ ਕਹਿਣਾ ਲੈ ਆਪ ਹੈ ਨਹੀਂ ਘਰ ਇਹ ਕਿੱਧਰ ਆ ਗਿਆ ਮੂੰਹ ਚੁੱਕ ਕੇ ਹੁਣ ਚਾਹ ਪਾਣੀ ਪਿਆਵਾਂ ਕੀ ਕਰਾਂ
ਹਾਂਜੀ। ਹਾਂ ਤੇ ਨਾਲੇ ਅਮਨ ਨੇ ਵੀ ਮਹੀਨੇ ਬਾਅਦ ਆਉਣਾ ਹਲੇ ਪਤਾ ਨਹੀਂ ਮਹੀਨਾ ਲੱਗਦਾ ਕਿ 20 ਦਿਨ ਲੱਗਦੇ ਕੋਈ ਪਤਾ ਨਹੀਂ ਵੀ ਉੱਥੇ ਕਿੰਨੇ ਦਿਨ ਲਾ ਕੇ ਆਉਣਾ ਕੰਮ ਗਏ ਆ ਨਾ ਸਮਝੋ ਗੱਲ ਨੂੰ। ਤਾਂ ਕਰਕੇ।
ਤਾਈ ਜੀ ਜਦੋਂ ਅਸੀਂ ਹੋਵਾਂਗੇ ਨਾ ਭਾਵੇਂ ਜਿੰਨੇ ਦਿਨ ਮਰਜ਼ੀ ਆਵੇ ਰਵੇ ਕੋਈ ਗੱਲ
ਹਾਂ।
ਭਾਵੇਂ ਜਿਸ ਤਰ੍ਹਾਂ ਮਰਜ਼ੀ ਆ ਕੋਈ ਪ੍ਰਾਹੁਣਾ ਜਾਊਗਾ ਤੇਰੀ ਸੱਸ ਬੂਹਾ ਤੇ ਖੋਲੂਗੀ ਇਹੋ ਜਿਹੀ ਥੋੜੀ ਗੱਲ ਵੀ ਬੂਹਾ ਨਹੀਂ ਖੋਲੂਗੀ ਚਾਹ ਵੀ ਪੁੱਛੂਗੀ ਐਡੀ ਨਹੀਂ ਗੱਲ ਰਹੀ ਵੀ ਉਹ ਕੋਈ ਚਾਹ ਨਾ ਪੁੱਛੂ ਤੁਸੀਂ ਨਹੀਂ ਘਰ ਹੈਗੇ ਆ
ਨਹੀਂ
ਤਾਈ ਜੀ ਮੇਰੀ ਸੁਣੋ ਗੱਲ ਫਿਰ ਵੀ ਜੇ ਮੰਮੀ ਤੁਹਾਨੂੰ ਪਤਾ ਉਹਨਾਂ ਦੀ ਤਬੀਅਤ ਜੀ ਠੀਕ ਨਹੀਂ ਰਹਿੰਦੀ ਉਹਨਾਂ ਕੋਈ ਇੰਨਾ ਕੰਮ ਨਹੀਂ ਹੁੰਦਾ ਜੇ ਉਹ ਸੌਂਦੇ ਆ ਨਾ ਤੇ ਸੁੱਤੇ ਹੀ ਰਹਿੰਦੇ ਆ ਕਿੰਨਾ ਕਿੰਨਾ ਟਾਈਮ ਨਹੀਂ ਉੱਠਦੇ।
ਤੇ।
ਅੱਗੇ ਵੀ ਕੱਲ ਪਰਸੋਂ ਅਖਬਾਰ ਵਾਲਾ ਸੀ ਤੇ ਨਾਲ ਉਹਦੇ ਕੋਈ ਮੁੰਡਾ ਸੀ ਉਹ ਪਤਾ ਨਹੀਂ ਕੀ ਉਹਨੇ ਲੈਣਾ ਸੀ ਘਰੋਂ।
ਪੈਸੇ ਲੈਣ ਆਇਆ ਹੋਣਾ ਅਖਬਾਰ ਵਾਲਾ ਹੋਰ ਕੌਣ?
ਆ ਨਹੀਂ ਨਹੀਂ ਹੋਰ ਕੋਈ ਮੁੰਡਾ ਸੀ ਅਖਬਾਰ ਵਾਲੇ ਨਾਲ ਤੇ ਉਹ ਗੇਟ ਖੜਕਾਉਂਦਾ ਰਿਹਾ ਖੜਕਾਉਂਦਾ ਰਿਹਾ ਤੇ ਮੰਮੀ ਨੇ ਗੇਟ ਨਾ ਖੋਲਿਆ ਤੇ ਉਹ ਮੁੜ ਕੇ ਅਖਬਾਰ ਵਾਲੇ ਨੇ ਦੱਸਿਆ ਵੀ ਇਹ ਕੀ ਉਹਦਾ ਨਾਮ ਆ ਮੁੰ- ਅਹ ਮੁੰਡਾ ਗੇਟ ਖੜਕਾਉਣ ਡਿਆ ਵਾ ਫਿਰ ਉਹਨੇ ਹਾਰ ਕੇ ਮੈਨੂੰ ਫੋਨ ਕੱਢਿਆ ਕੀਤਾ।
ਉਹ ਉਹ ਨਾ ਦਵਾਈ ਖਾ ਲੈਂਦੇ ਆ ਤੇ ਫਿਰ ਉਹ ਸੌਂ ਜਾਂਦੇ ਆ ਉਹਨਾਂ ਨੂੰ ਆ ਜਾਂਦੀ ਨੀਂਦ ਤੇ ਫਿਰ ਨਹੀਂ ਉਹਨਾਂ ਨੂੰ ਪਤਾ ਲੱਗਦਾ ਐਵੇਂ ਤਾਲ ਹੋਊਗਾ ਉੱਥੇ ਜਾ ਕੇ ਗੇੜਾ
ਹਾਂਜੀ। ਉਹ ਬੂਹਾ ਨਹੀਂ ਖੋਲਦੇ ਕਿੰਨਾ ਕਿੰਨਾ ਟਾਈਮ।
ਹੁਣ ਮੈਨੂੰ ਤਾਂ ਹੁਣ ਕਹਿ ਕੇ ਗਿਆ ਸੀ ਹੁਣ ਵੇਖੋ ਕੀ ਕਰਦਾ।
ਪਊਗਾ ਉਹਨੂੰ।
ਤਾਈ ਜੀ ਜਦੋਂ ਮੈਂ ਉੱਥੇ ਚੱਲ ਜੂੰਗੀ ਨਾ ਜੀ ਸਦਕੇ ਆਵੇ ਭਾਵੇਂ ਮੇਰੇ ਵੱਲੋਂ 6 ਦਿਨ ਰਵੇ ਤੇ ਤੁਸੀਂ ਹੌਸਲਾ ਕਰ ਲਓ। ਆ ਮੈਂ ਥੋੜੇ ਦਿਨ ਹੀ ਰਹਿਣਾ ਮੈਂ ਚੱਲੀ ਜਾਣਾ ਵਾ। ਤੁਸੀਂ ਹੁਣ ਹੀ ਉਹਨੂੰ ਭੇਜਣਾ ਸਾਹਿਲ ਨੂੰ ਉੱਥੇ।
ਉਹ ਗਿਆ ਸੀ ਉਧਰਲੇ ਪਾਸੇ ਤਾਂ ਕਹਿੰਦਾ ਸੀ ਮੈਂ ਜਾਣਾ ਦੀਦੀ ਵੱਲ।
ਤਾਈ ਜੀ ਸ਼ੰਮੀ ਭਾਵੇਂ ਚਲੋ ਨਾ ਵੀ ਹੋਵੇ ਮੈਂ ਤੇ ਹੋਵਾਂ ਨਾ ਘਰ ਫਿਰ ਵੀ ਮੈਂ ਉਹਨੂੰ ਚਾਹ ਪਾਣੀ
ਆਹੋ ਇਹ ਤੇ ਗੱਲ
ਐਰ ਇਹ ਵੀ ਨਾਲ ਆ ਗਏ ਆ ਨਾ
ਪਿਆਉਂਗੀ
ਇਹ ਤੇ ਗੱਲ ਹੈਗੀ ਕਿ ਤੁਸੀਂ ਦੋਵੇਂ ਤੇ
ਹੁਣ ਆਹ ਚੀਜ਼ ਆ।
ਦੋਵੇਂ ਤੇ ਅਸੀਂ ਆ ਗਈਆਂ ਵਾ ਤੇ ਕੋਈ ਗੱਲ ਨਹੀਂ ਫੇਰ ਚੱਲ ਜੇ ਕਿਸੇ ਦਿਨ।
ਆ ਗਈਆਂ ਜੇ। ਚਲੋ ਕੋਈ ਤਾਂ ਜਾਂਦਾ ਹੈ ਕਿ ਨਹੀਂ ਜਾਂਦਾ ਵੇਹਨੀ ਆ ਫੋਨ ਆਇਆ ਤਾਂ ਮੈਂ ਕਹੂੰਗੀ ਵੀ
ਹਾਂਜੀ।
ਹਾਂਜੀ।
ਨਾ ਜਾਈ ਘਰ ਨਹੀਂ ਕੋਈ ਹੈਗਾ।
ਤਾਈ ਜੀ ਚਾਹ ਵੇਖ ਲਓ ਉਬਲ ਜਾਂਦੀ।
ਆਹ ਲੱਗੀ ਵੇਖਣ ਪੁੱਤ।
ਵੇਖਿਆ ਹੀ ਇਹਦੀਆਂ ਨਾਟਕਬਾਜ਼ੀਆਂ। ਏਡੀ ਜ਼ਿਆਦਾ ਤੇਜ਼ ਆ ਏਡੀ ਸ਼ਾਤਰ ਜਨਾਨੀ ਆ ਨਾ ਮੈਂ ਤੈਨੂੰ ਕੀ ਦੱਸਾਂ।
ਮੈਂ ਤੈਨੂੰ ਇੱਕ ਗੱਲ ਦੱਸਾਂ ਜਿੰਨੇ ਦਿਨ ਆਪਾਂ ਇੱਥੇ ਆ ਨਾ ਇਹਦੇ ਤੇ ਮੱਥੇ ਨਾ ਹੀ ਲੱਗੀਏ ਤੇ ਚੰਗਾ ਵਾ ਇਹਨੇ ਸਾਡੇ ਮੂੰਹ ਕਢਾ ਹੀ ਲੈਣਾ ਕੁਛ ਨਾ ਕੁਛ।
ਵੇਖ ਲਾ ਯਾਰ ਕੀ ਹੁੰਦੀਆਂ ਧੀਆਂ ਜੇ ਦੁਖੀ ਹੋ ਕੇ ਪੇਕੇ ਆਉਂਦੀਆਂ ਵਾ ਤੇ ਪੇਕੇ ਵੀ ਆਈ ਕੁਝ ਕਨੂਆਂ ਕੱਢਦੇ ਨੇ ਲੋਕ ਆਲੇ ਦੁਆਲੇ ਦੇ ਵੀ ਇਹ ਆਈਆਂ ਕਿੱਧਰ ਆ ਸਮਾਨ ਕਾਹਤੋਂ ਲੈ ਆਈਆਂ ਵਾ ਇਹਨਾਂ ਨੇ ਕਿੰਨੇ ਦਿਨ ਰਹਿਣਾ ਵਾ। ਕੀ ਵਿਚਾਰੀਆਂ ਧੀਆਂ ਦਾ ਉਹ ਤੇ ਪੇਕੇ ਆਣ ਕੇ ਵੀ ਨਹੀਂ ਰਹਿ ਸਕਦੀਆਂ।
ਚੱਲ ਘੁੱਟ ਪੀ ਜਾ ਤੇ ਚੱਲੀਏ। ਤਾਈ ਤੇਰੀ ਨੇ ਨੀ ਵਾਰੇ ਆਉਣ ਦੇਣਾ ਉਹਨੇ ਕੁਛ ਨਾ ਕੁਛ ਕਹੀ ਜਾਣਾ ਵਾ।
ਦੀਦੀ ਅੱਜ ਸ਼ਾਮੀ ਜਾਣਾ ਨਾ ਤੁਸੀਂ ਆਪਣੇ ਘਰੇ?
ਹਾਂ ਮੈਂ ਅੱਜ ਹੀ ਚੱਲ ਜਾਣਾ ਵਾ।
ਤੇ ਮੈਂ ਵੀ ਤੁਹਾਡੇ ਨਾਲ ਜਾਵਾਂਗੀ ਉੱਥੇ।
ਚੱਲ ਠੀਕ ਆ।
ਮੈਂ ਇੱਕ ਭਾਬੀ ਦੀ ਸਲਾਹ ਲੈਣੀ ਸੀ ਨਾਲੇ। ਮੇਰੇ ਮਨ 'ਚ ਜੋ ਚੱਲਦਾ ਪਿਆ ਵਾ ਨਾ ਮੈਂ ਉਹਨਾਂ ਦੀ ਸਲਾਹ ਲੈਣੀ।
ਠੀਕ। ਚੱਲ ਕੋਈ ਗੱਲ ਨੀ ਸ਼ੰਮੀ ਇਹ ਤੇ ਵਧੀਆ ਵਾ ਤੂੰ ਚੱਲੀ।
ਖਾ ਲੋ ਖਾਂਦੀਆਂ ਨਹੀਂ ਜੇ।
ਨਹੀਂ ਬਸ ਤਾਈ ਜੀ ਖਾ ਲਿਆ ਚੱਲੀਏ ਫਿਰ ਸ਼ੰਮੀ ਆਪਾਂ।
ਖਾ ਲੋ ਮੁਕਾ ਲੋ ਹੁਣ।
ਬਸ ਤਾਈ ਜੀ ਖਾ ਲਿਆ ਬਹੁਤ। ਚਲੋ ਚਲੀਏ ਦੀਦੀ ਫਿਰ।
ਬਹਿ ਜਾ ਸਾਹਿਲ ਆਉਂਦਾ ਹੀ ਹੋਣਾ ਵਾ। ਬਹਿ ਜਾ ਮਿਲ ਕੇ ਜਾਵੀਂ ਸ਼ਾਮੀ ਚੱਲ ਜੀ ਨਾਲੇ।
ਕੋਈ ਨਹੀਂ ਤਾਈ ਜੀ ਜੇ ਸਾਹਿਲ ਆਊਗਾ ਨਾ ਤੇ ਉਹਨੂੰ ਉੱਧਰ ਹੀ ਭੇਜ ਦਿਓ ਹੁਣ। ਬੜਾ ਟਾਈਮ ਹੋ ਗਿਆ।
ਕੋਈ 2 ਮਿੰਟ ਦਾ ਕੰਮ ਉਹਨੇ ਆ ਜਾਣਾ ਹੀ ਮੈਨੂੰ ਫੋਨ ਆਇਆ ਸੀ, ਕਹਿੰਦਾ ਮੈਂ ਆਉਣ ਡਿਆ ਮੰਮੀ।
ਇਹਨਾਂ ਦਾ ਕੋਈ ਪਤਾ ਨਹੀਂ ਨਾ ਅੱਜ ਸ਼ਾਮੀ ਆਪਣੇ ਘਰ ਜਾਣਗੇ ਜਾਂ ਮੈਂ ਤੇ ਉਦਾਂ ਕਹਿਣ ਡਈ ਵੀ ਕੱਲ ਜਾਇਓ ਹੁਣ ਵੇਖੋ ਕੀ ਕਰਦੇ ਆ।
ਨਹੀਂ ਨਹੀਂ ਤਾਈ ਜੀ ਮੈਂ ਅੱਜ ਹੀ ਚੱਲ ਜਾਣਾ ਸ਼ਾਮ ਨੂੰ।
ਪੁੱਤ ਸ਼ਾਮੀ ਚੱਲ ਜਿਓ ਰੋਟੀ ਖਾ ਕੇ।
ਨਹੀਂ ਨਹੀਂ ਕੋਈ ਗੱਲ ਨਹੀਂ ਫੇਰ ਆਵਾਂਗੇ ਕਿਤੇ।
ਫੇਰ ਤੂੰ ਆਉਣ ਡਈ ਏਡੀ ਛੇਤੀ।
ਚਲੋ ਤਾਈ ਜੀ ਚੱਲਦੇ ਹਾਂ।
ਚਲੋ ਠੀਕ ਆ ਤਾਈ
ਚੰਗਾ।
ਫੇਰ ਆਵੀਂ ਧਿਆਨ ਰੱਖੀ ਆਪਣਾ ਨਾਲੇ ਅੱਛਾ।
ਹਾਂਜੀ ਹਾਂਜੀ
ਆ ਲੈ ਆ ਗਏ ਨਾ ਤੈਨੂੰ ਮੈਂ ਕਿਹਾ ਵੀ
ਲੈ
ਲੈ ਮੈਂ ਆਇਆ ਤਾਂ ਹੁਣ ਤੁਸੀਂ ਚੱਲੇ ਜੇ।
ਸੀ ਵੀ ਨਾ ਜਾਓ।
ਸਤਿ ਸ਼੍ਰੀ ਅਕਾਲ।
ਮੈਂ ਬਥੇਰਾ ਕਹਿੰਦੀ ਵੀ ਮਿਲ ਕੇ ਜਾਇਓ ਤੇ ਬਹਿੰਦੀਆਂ ਨਹੀਂ ਪਈਆਂ।
ਠੀਕ ਠਾਕ?
ਬਹਿ ਜਾਓ ਸਗੋਂ ਹੁਣ ਤਾਂ ਆ ਗਏ।
ਨਹੀਂ ਬਾਊ ਹੁਣ ਆਪਾਂ ਕਦੋਂ ਦੇ ਆਏ ਆ। ਕੋਈ ਨਹੀਂ ਤੂੰ ਆ ਜਾਈਂ ਉੱਧਰ ਮੈਂ ਜੇ ਇੱਥੇ ਹੀ ਆ। ਚੰਗਾ।
ਵੇਖ ਲਓ ਮੈਂ ਤਾਂ ਕਹਿੰਦਾ ਸੀ ਬਹਿ ਜਾਂਦੇ।
ਨਹੀਂ ਹੁਣ ਚੱਲੀਏ।
ਨਹੀਂ ਨਹੀਂ ਸਾਹਿਲ ਬੜੇ ਚਿਰ ਦੇ ਆਏ ਹੋਏ ਆ। ਤੂੰ ਆ ਜੀ ਹੁਣ ਉੱਧਰ ਹੀ।
ਹਾਂ।
ਚਲੋ ਠੀਕ ਆ ਮੈਂ ਆ ਜਾਊਂਗਾ ਫਿਰ।
ਹਾਂ ਚਲੋ।
ਚੰਗਾ ਬਾਏ ਸ਼ੰਮੀ ਬਾਏ।
ਹਾਂਜੀ ਓਕੇ।
ਚਲੋ ਆ ਜਾ ਪੁੱਤ।
ਮੰਮੀ ਇਹ ਕੀ ਕਰਨਾ ਏ?
ਇਹ ਉਹਨਾਂ ਹੀ ਮਿਲਣ ਆਈਆਂ ਸੀ ਮੈਨੂੰ ਕਹਿ ਕੇ ਆਈ ਹੈ ਨਾ ਵੀ ਆਇਓ ਘਰ ਤੇ ਮਿਲਣ ਆਈਆਂ ਸੀ। ਤੇ ਜਦੋਂ ਮੈਂ ਲਿਆ ਨਾ ਤੇਰਾ ਨਾਂ ਵੀ ਇਹਨੇ ਤੇਰੇ ਸਹੁਰੇ ਜਾਣਾ ਅੱਜ ਸਾਹਿਲ ਨੇ ਤੇ ਬਸ ਇਹ ਤੇ ਫਿਰ ਇਹਨਾਂ ਨੂੰ ਤਾਂ ਲੱਗ ਗਈ ਉਹ ਤੋਂ ਵੀ ਸਾਨੂੰ ਜਾਣ ਦਿਓ ਤਾਈ ਜੀ ਸਾਨੂੰ ਜਾਣ ਦਿਓ ਅਸੀਂ ਚੱਲੇ ਆ ਅਸੀਂ ਫੇਰ ਮਿਲਾਂਗੇ ਬਸ ਇਸ ਤਰ੍ਹਾਂ ਹੀ।
ਹੂੰ।
ਉਹ ਬਹਿਣ ਵੀ ਨਹੀਂ ਡਈਆਂ ਉਦੋਂ ਦੀਆਂ।
ਤੇ ਇਹਦੇ ਵਿੱਚ ਆਹੋ ਮੈਂ ਵੀ ਤੁਹਾਡੇ ਸਾਹਮਣੇ ਉਹਨੇ ਕਿਹਾ ਤੇ ਆ ਕਿ ਥੋੜੀ ਦੇਰ ਹੀ ਬਹਿ ਜਾਓ ਇਹ ਤੇ ਬੈਠੇ ਹੀ ਨਹੀਂ।
ਬੈਠੀਆਂ ਹੀ ਨਹੀਂ ਚਲ ਗਈਆਂ। ਪਤਾ ਹੀ ਚਾਚੀ ਤੇਰੇ ਵੱਲ ਮੈਂ ਗਈ ਹਾਂ ਇਹ ਦੋਵੇਂ ਜਾਣੀਆਂ ਉਧਰ ਆਈਆਂ ਦਰਾਣੀ ਜਠਾਣੀ ਦੇ। ਹੈਂ ਵੱਡੀ ਟੈਚੀ ਭਰ ਕੇ ਲਿਆਈਆਂ ਈ, ਬੈਗ ਭਰ ਕੇ ਲਿਆਈਆਂ ਮੈਨੂੰ ਤਾਂ ਦਾਲ 'ਚ ਕੋਈ ਕਾਲਾ ਲੱਗਦਾ ਹੀ ਇਹ ਲੜ ਲੁੜ ਕੇ ਜ਼ਰੂਰ ਆਈਆਂ ਈ, ਨਹੀਂ ਤੇ ਕੌਣ ਆਪਣੀਆਂ ਦੋਵੇਂ ਨੂੰਹਾਂ ਨੂੰ ਘੱਲਦਾ ਹੀ ਪਹਿਲੋਂ। ਇਹਨਾਂ ਦੀ ਸੱਸਾਂ ਨੇ ਦੋਵੇਂ ਇਹਨਾਂ ਨੂੰ ਘੱਲ ਦਿੱਤਾ। ਤੇ ਇਹ ਲੜ ਕੇ ਆਈਆਂ ਮੈਨੂੰ ਪੂਰਾ ਸ਼ੱਕ ਆ ਵੀ ਇਹ ਅਮਨ ਨਾਲ ਲੜ ਕੇ ਆਈ ਆ।
ਤੇ ਚਲੋ ਮੰਮੀ ਇਹਦੇ ਵਿੱਚ ਆਪਣਾ ਫਾਇਦਾ ਹੀ ਆ। ਮੈਂ ਤੇ ਕਹਿੰਦਾ ਮੈਂ ਦੋਵਾਂ ਦਾ ਛੱਡ ਛਡਾਈ ਹੋ ਜੇ। ਫਿਰ ਤੁਹਾਨੂੰ ਪਤਾ ਹੋਣਾ ਇਹ ਛੱਡ ਛਡਾ ਹੋ ਗਿਆ ਸਾਰਾ ਕੁਝ ਆਪਣਾ ਹੀ ਆ ਫਿਰ।
ਆਪਣਾ ਹੀ ਆ ਜੇ ਨਾ ਇਹ ਆਈ ਇਹਦਾ ਤੇ ਕੋਈ ਡਰ ਨਹੀਂ ਸਾਨੂੰ। ਅਮਨ ਦਾ ਹੀ ਆ ਜ਼ਿਆਦਾ।
ਮੰਮੀ ਮੈਂ ਤਾਂਹੀਓ ਤਾਂ ਕਹਿੰਦਾ ਵਾਂ ਚੰਗਾ ਹੋਵੇ ਇਹਨਾਂ ਦਾ ਛੱਡ ਛਡਾ ਹੋਵੇ।
ਇਹ ਬਾਰ-ਬਾਰ ਆਂਦੀ ਅਮਨ ਨੇ ਨਹੀਂ ਆਉਣਾ ਉਹਨਾਂ ਮਹੀਨਾ ਨਹੀਂ ਆਉਣਾ ਇਦਾਂ ਨਹੀਂ ਆਉਣਾ। ਮੈਂ ਕਿਹਾ ਤੂੰ ਜਾਣਾ ਕਦੋਂ ਆ ਤੂੰ ਦੱਸ ਤੇ ਸਹੀ। ਮਗਰ ਦਾਲ ਚ ਪੂਰਾ ਕਾਲਾ ਇਹ ਜ਼ਰੂਰ ਲੜ ਕੇ ਆਈ ਆ।
ਉਹ ਮੰਮੀ ਵਧੀਆ ਗੱਲ ਆ ਸਾਡੇ ਜਿਹੜੇ ਰਾਹ ਵਿੱਚ ਇੱਕ ਕੰਡਾ ਵਾ ਨਾ ਉਹ ਵੀ ਨਿਕਲ ਜੂਗਾ ਫਿਰ ਤਾਂ ਸਾਡਾ ਸਾਰਾ ਰਾਹ ਸਾਫ਼ ਹੀ ਆ।
ਮਗਰ ਇਹਦੀ ਮੰਮੀ ਆਂਦੀ ਲੈ ਕੁੜੀਆਂ ਆ ਨਹੀਂ ਸਕਦੀਆਂ ਆਪਣੇ ਸਹੁਰੇ ਇਹ ਮੇਰੇ ਕੋਲ ਰਹਿਣ ਆਈ ਆ। ਦੀਦੀ ਤੁਸੀਂ ਤਾਂ ਉਲਟਾ ਹੀ ਸੋਚਦੇ ਹੋ।
ਚਲੋ ਛੱਡੋ ਮੰਮੀ ਤੁਸੀਂ ਬਹੁਤੀ ਟੈਨਸ਼ਨ ਨਾ ਲਓ ਤੁਸੀਂ ਬਸ ਇਹੀ ਕਹੋ ਕਿ ਇਹਨਾਂ ਦਾ ਛੱਡ ਛਡਾਈ ਹੋ ਜੇ।
ਮਗਰ ਨਹੀਂ। ਮਜ਼ਾ ਆਊਗਾ ਫਿਰ। ਸਾਰਾ ਸਵਾਦ ਹੀ ਉਦੋਂ ਆਉਣਾ ਈ। ਤੂੰ ਕਹਿੰਦਾ ਨਾ ਚੰਗਾ ਹੋਊਗਾ ਲੜਾਈ ਹੋ ਜੂਗੀ। ਜੇ ਇੱਥੇ ਰਹੀ ਨਾ ਆਪਣੀ ਮਾਂ ਕੋ ਤਾਂ ਤੂੰ ਜਾਏਗਾ ਤੈਨੂੰ ਕੋਈ ਚੀਜ਼ ਨਹੀਂ ਇਹਨਾਂ ਨੇ ਦੇਣੀ। ਬਿਨਾਂ ਪੁੱਛੇ ਉਹ ਤੋਂ ਚੀਜ਼ ਨਹੀਂ ਇਹਨਾਂ ਕੋਈ ਦਿਆ ਕਰਨੀ ਤੈਨੂੰ। ਉਹ ਤਰ੍ਹਾਂ ਤੂੰ ਚੁੱਪ ਕਰਕੇ ਲੈ ਆਉਣਾ ਵਾ। ਪਤਾ ਹੀ ਨਾ।
ਉਹ ਚਲੋ ਮੰਮੀ ਉਦੋਂ ਦੀ ਉਦੋਂ ਵੇਖ ਲਾਂਗੇ ਹਲੇ ਤਾਂ ਆਪਾਂ ਨੂੰ ਲੱਗਣ ਹੀ ਦਿਆ ਵਾ ਕਿਹੜਾ ਪੱਕਾ ਛੱਡ ਛਡਾ ਹੋ ਹੀ ਗਿਆ ਇਹਨਾਂ ਦਾ।
ਆਈ ਲੜ ਕੇ ਹੀ ਆ ਮਗਰੇ।
ਚਲੋ ਮੰਮੀ ਉਦੋਂ ਦਾ ਉਦੋਂ ਵੇਖ ਲਾਂਗੇ।
ਸ਼ਮੀ ਬੇਟੇ ਕੱਪ ਲੈ ਕੇ ਜਾ।
ਲਿਆਓ ਮੰਮੀ ਮੈਂ ਲੈ ਜਾਂਦੀ।
ਵਿਮਲ ਜੀ ਤੇ ਲੱਗਿਆ ਹੈ ਕਿ ਨਹੀਂ ਲੱਗਾ?
ਹਾਂਜੀ ਹਾਂਜੀ ਆਂਟੀ ਜੀ ਜੀ ਲੱਗਾ।
ਓਪਰਾ ਤੇ ਨਹੀਂ ਲੱਗਦਾ ਪਿਆ?
ਦੀਦੀ ਤੁਸੀਂ ਅੱਜ ਜਾਣਾ ਮੰਮੀ ਵੱਲ?
ਨਹੀਂ ਸਾਰੇ ਮੇਰੇ ਆਪਣੇ ਇੱਥੇ। ਹਾਂ ਅੱਜ ਸ਼ਾਮ ਨੂੰ ਮੈਂ ਚਲੀ ਜਾਣਾ ਵਾ।
ਕਿਉਂ?
ਮੰਮੀ ਮੈਂ ਵੀ ਥੋੜੀ ਦੇਰ ਦੇ ਨਾਲ ਜਾਣਾ ਜੇ ਉਧਰ ਭਾਬੀ ਨੂੰ ਮਿਲਣਾ ਫਿਰ ਮੈਂ ਆ ਜਾਊਂਗੀ।
ਪਹਿਲੇ ਜਾ ਕੇ ਤਾਈ ਨੂੰ ਮਿਲਿਆ।
ਤਾਈ ਜੀ ਨੂੰ ਮੰਮੀ ਉਧਰ ਕੀ ਕਰਨਾ ਵਾ ਮਨ ਜਿਹਾ ਨਹੀਂ ਹੈਗਾ ਜਾਣ ਦਾ।
ਤੂੰ ਥੋੜੀ ਦੇਰ ਜਾ ਕੇ ਮਿਲਿਆ। ਵੇਖਿਆ ਕੱਲ ਕਹਿੰਦੀ ਪਈ ਸੀ ਬਾਰ-ਬਾਰ ਜਦੋਂ ਆਂਦੀ ਮਿਲ ਕੇ ਨਹੀਂ ਜਾਂਦੀ ਤੇ ਤੂੰ ਜਾ ਕੇ ਮੇਰੇ ਨਾਲ ਆਈਆਂ ਜੇ ਨਾ ਘੁੰਮਣ ਫਿਰਨ ਆਈਆਂ ਜੇ। ਘਰ ਅੰਦਰ ਵੜ ਕੇ ਬਹਿਣ ਵਾਸਤੇ ਨਹੀਂ ਆਈਆਂ। ਘੁੰਮੋ ਫਿਰੋ। ਤਿਆਰ ਤੂੰ ਹੋਈ ਹੋਈ ਹੈ। ਜਾਓ ਦੋਨੋਂ ਜਣੀਆਂ ਜਾ ਕੇ ਭੱਜ ਕੇ ਹੋ ਆਓ।
ਚਲੋ ਮੰਮੀ ਠੀਕ ਆ। ਦੀਦੀ ਕੋਈ ਗੱਲ ਨਹੀਂ ਫਿਰ ਅੱਜ ਜਾਇਆ ਜਾਊਗਾ ਚੱਲ ਜਾਓ ਨਹੀਂ ਤੇ ਕੱਲ ਚੱਲ ਜਾਓ ਤੁਸੀਂ ਉਧਰ ਮੈਂ ਚੱਲੂੰਗੀ ਤੁਹਾਡੇ ਨਾਲ। ਤੇ ਦੀਦੀ 2 ਮਿੰਟ ਮੇਰੀ ਗੱਲ ਸੁਣਿਓ ਉਧਰ ਆ ਕੇ।
ਨਹੀਂ ਮੇਰੀ ਗੱਲ ਸੁਣ ਇਹਨੂੰ ਇੱਕ ਕਾਹਲੀ ਕਾਹਦੀ ਪਈ ਹੋਈ ਤੈਨੂੰ ਵਿਮਲ ਜਾਣ ਦੀ?
ਨਹੀਂ ਆਂਟੀ ਜੀ ਮੈਨੂੰ ਵੀ ਮੈਂ ਵੀ ਦੋ ਚਾਰ ਦਿਨ ਰਹਿ ਹੀ ਆਵਾਂ ਘਰ।
ਹਾਂ। ਤੇ ਇਹ ਘਰ ਨਹੀਂ ਹੈ ਜੰਗਲ ਹੈ?
ਨਹੀਂ ਨਹੀਂ ਹੈਗਾ ਤੇ ਇਹ ਵੀ ਘਰ ਹੀ ਆ।
ਹਾਂ।
ਅਹ ਚਲੋ ਕੋਈ ਗੱਲ ਨਹੀਂ ਵੇਖ ਲੈਨੇ ਆ ਸ਼ਾਮੀ ਜਾਇਆ ਜਾਊ ਜਾਊ ਨਹੀਂ ਤੇ ਫਿਰ ਸਵੇਰੇ ਚੱਲ ਜੂੰਗੀ।
ਅਜੇ ਦੋ ਕੁ ਦਿਨ ਇਹਨੂੰ ਰੱਖ ਇਹਨੂੰ ਘੁਮਾ ਘੁਮੂ ਕੇ ਲਿਆ ਸਾਰਾ।
ਠੀਕ ਹੈ ਮੰਮੀ ਮੈਂ ਪੂਰੀ ਕੋਸ਼ਿਸ਼ ਕਰਾਂਗੀ।
ਮਸਾਂ ਤੇ ਨਿਕਲੀ ਏ ਬਾਹਰ।
ਹਾਂਜੀ ਦੀਦੀ 2 ਮਿੰਟ ਆਇਓ।
ਹਾਂ ਚੱਲ।
ਪਤਾ ਨਹੀਂ ਕੀ ਗੁਣ ਮੁਣ ਗੁਣ ਮੁਣ ਲੱਗੀਆਂ ਰਹਿੰਦੀਆਂ ਨੇ ਦੋਵੇਂ ਜਣੀਆਂ। ਐਵੇਂ ਥੋੜਾ ਕਹਿੰਦੇ ਆ ਹਾਨੂੰ ਹਾਨ ਪਿਆਰਾ ਹੁੰਦਾ ਹੈ। ਇੱਕੋ ਜਿਹੀਆਂ ਨੇ। ਜੀ ਤੇ ਲੱਗਾ ਹੋਇਆ ਦੋਵਾਂ ਜਣੀਆਂ ਦਾ ਖੁਸ਼ ਨੇ। ਸ਼ੰਮੀ
ਹਾਂਜੀ ਮੰਮੀ।
ਉਹ ਅਮਨ ਨੂੰ ਫੋਨ ਕੀਤਾ ਸੀ
ਆਹੋ ਮੰਮੀ ਕੀਤਾ ਸੀ ਉਹ ਨਾ ਨੰਬਰ ਜਿਹਾ ਨਹੀਂ ਲੱਗਣ ਡਿਆ ਉਹਨਾਂ ਦਾ ਪਤਾ ਨਹੀਂ ਨੈਟਵਰਕ ਤੋਂ ਬਾਹਰ ਹੀ ਆਉਣ ਡਿਆ ਵਾ।
ਕਿਉਂ? ਨੈਟਵਰਕ ਤੋਂ ਬਾਹਰ ਕਿਉਂ ਫੋਨ ਆਂਦਾ ਪਿਆ ਉਹਦਾ?
ਪਤਾ ਨਹੀਂ ਹੋਣੇ ਕਿਤੇ ਗਾਂਹ ਪਿਛਾਂਹ ਕਿਸੇ ਵੇਲੇ ਨਹੀਂ ਵੀ ਨੈਟਵਰਕ ਹੁੰਦਾ।
ਆਇਆ ਵੀ ਨਹੀਂ ਉਹਨਾਂ ਦਾ ਘਰੋਂ ਕਿ ਮੰਮੀ ਦਾ ਵੀ ਫੋਨ ਨਹੀਂ ਆਇਆ?
ਮੰਮੀ ਦਾ ਟਾਈਮ ਨਹੀਂ ਲੱਗਾ ਹੋਣਾ ਕੰਮ ਕੁੰਮ 'ਚ ਕੀ ਪਤਾ ਆਇਆ ਹੀ ਹੋਵੇ ਮੈਂ ਕਿਹੜਾ ਫੋਨ ਚੈੱਕ ਕੀਤਾ ਵਾ।
ਨਹੀਂ ਨਹੀਂ ਸ਼ੰਮੀ ਆਇਆ ਸੀਗਾ ਫੋਨ।
ਆਇਆ ਸੀ?
ਤੂੰ ਹੈ ਨਹੀਂ ਸੀ ਲਾਗੇ ਫਿਰ ਮੈਂ ਹੀ ਪਿਕ ਕਰ ਲਿਆ। ਤੇ ਉਹ ਆਂਟੀ ਜੀ ਪਹੁੰਚ ਗਏ ਆ ਠੀਕ ਠਾਕ ਕਹਿੰਦੇ ਸ਼ੰਮੀ ਨੂੰ ਦੱਸ
ਅੱਛਾ। ਹਾਂਜੀ।
ਅੱਛਾ।
ਦੀ। ਉਹ ਕਹਿੰਦਾ ਮੈਂ ਟਾਈਮ ਲੱਗੂਗਾ ਨਾ ਤੇ ਮੈਂ ਫੋਨ ਕਰੂੰਗਾ।
ਠੀਕ ਆ ਠੀਕ ਆ। ਇਹ ਕੁੜੀਆਂ ਕੁਛ ਲੁਕਾਉਂਦੀਆਂ ਪਈਆਂ ਨੇ। ਚਲੋ ਧੀ ਮੇਰੀ ਗੱਲ ਵੈਸੇ ਲੁਕਾਉਣ ਵਾਲੀ ਹੈ ਨਹੀਂ ਉਹਨੇ ਦੱਸ ਤੇ ਮੈਨੂੰ ਦੇਣਾ ਹੀ ਹੈ।
ਆਇਓ ਦੀਦੀ ਦੋ ਮਿੰਟ ਗੱਲ ਸੁਣੋ।
ਕੀ ਹੋਇਆ ਸ਼ੰਮੀ?
ਦੀਦੀ ਹੋਣਾ ਕੀ ਆ ਮਾਸਾ ਮਨ ਨਹੀਂ ਹੈਗਾ ਤਾਈ ਜੀ ਵੱਲ ਜਾਣ ਦਾ। ਨਾਲੇ ਨਾ ਮੈਂ ਤੁਹਾਨੂੰ ਕੀ ਦੱਸਾਂ ਤਾਈ ਜੀ ਦਾ ਥੋੜਾ ਸੁਭਾਅ ਨਾ ਹੋਰ ਹੀ ਹਿਸਾਬ ਦਾ ਵਾ। ਮਤਲਬ ਉਹ ਕਨੂਆਂ ਜਿਹੀਆਂ ਬੜੀਆਂ ਕੱਢਦੇ ਆ। ਉਹਨਾਂ ਨੇ ਹੁਣ ਕੱਲ ਸਮਾਨ ਵੇਖ ਲਿਆ ਵਾ ਕਿ ਇਹ ਸਮਾਨ ਲੈ ਕੇ ਆਈਆਂ ਵਾ।
ਹੂੰ
ਉਹਨਾਂ ਨੇ ਮੈਨੂੰ ਪੁੱਛੀ ਜਾਣਾ ਵਾ ਪੁੱਤ ਰਹਿਣ ਆਈ ਆ ਪੁੱਤ ਰਹਿਣ ਆਈ ਆ। ਪ੍ਰਾਹੁਣੇ ਦਾ ਫੋਨ ਆਇਆ ਪ੍ਰਾਹੁਣਾ ਮਗਰ ਆਇਆ ਵਿੱਚੋਂ ਵੀ ਕਿਤੇ ਲੜ ਕੇ ਤੇ ਨਹੀਂ ਆਈਆਂ। ਉਹਦਾ ਹੋਰ ਸੁਭਾਅ ਵਾ ਮੇਰਾ ਜੀ ਨਹੀਂ ਕਰਨ ਡਿਆ ਉੱਥੇ ਜਾਣ ਨੂੰ।
ਪਰ ਸ਼ੰਮੀ ਉਹ ਸ਼ੰਮੀ ਜੇ ਆਪਾਂ ਨਾ ਨਾ ਗਏ ਉੱਥੇ ਤੇ ਇੱਥੇ ਤੇਰੀ ਮੰਮੀ ਨੇ ਵੀ ਸੋਚਣਾ ਵਾ ਕਿ ਮੈਂ ਕਹਿਣ ਡਈ ਆ ਕਿ ਜਾਓ ਫਿਰ ਵੀ ਨਹੀਂ ਜਾਂਦੀਆਂ। ਤੇ ਤੈਨੂੰ ਪਤਾ ਮਨ ਤੇ ਪ- ਮੇਰਾ ਵੀ ਨਹੀਂ ਕਰਨ ਦਿਆ। ਇੱਕ ਖੁਸ਼ੀ ਹੋਵੇ ਨਾ ਮਨ 'ਚ ਫਿਰ ਦਿਲ ਕਰਦਾ ਵਾ ਕਿਤੇ ਜਾਈਏ ਆਈਏ ਘੁੰਮੀਏ। ਪਰ ਮਨ ਤੇ ਉੱਥੇ ਲੱਗਾ ਹੋਇਆ ਵਾ ਪਤਾ ਨਹੀਂ ਕੀ ਬਣਨਾ ਵਾ। ਪਰ ਸਾਨੂੰ ਨਾ ਤਾਈ ਵੱਲ ਜਾਣਾ ਹੀ ਪੈਣਾ ਵਾ ਕਿ ਦੋ ਮਿੰਟ ਹੋ ਆਉਂਦੇ ਆ।
ਉਹੀ ਨਾ ਗੱਲ ਦੀਦੀ ਤੁਹਾਨੂੰ ਪਤਾ ਗੱਲਾਂ ਕਰਦਿਆਂ ਕਰਦਿਆਂ ਨਾ ਮੇਰਾ ਦਿਲ ਕਰਦਾ ਮੈਂ ਇੰਨਾ ਰੋਵਾਂ ਇੰਨਾ ਰੋਵਾਂ।
ਮੈਂ ਪਤਾ ਨਹੀਂ ਆਪਣੇ ਆਪ ਤੇ ਕਿੱਦਾਂ ਕੰਟਰੋਲ ਕਰਦੀ ਆ।
ਚੱਲ ਸ਼ੰਮੀ ਇੰਨੀ ਉੱਚੀ ਨਾ ਬੋਲ ਤੇਰੀ ਮੰਮੀ ਨੇ ਸੁਣ ਲੈਣਾ ਵਾ।
ਇੱਕ ਸਿਰਫ ਮੰਮੀ ਜੀ ਦਾ ਸੋਚ ਕੇ ਤੇ ਮੈਂ ਆਪਣੇ ਦਿਲ ਨੂੰ ਬੰਨ੍ਹ ਕੇ ਰੱਖਣ ਡਈ ਆਂ ਤੇ ਉੱਤੋਂ ਖੁਸ਼ ਹੋਣ ਡਈ ਆ ਕਿ ਕੋਈ ਗੱਲ ਨਹੀਂ ਆ। ਵੇਖ ਲਾ ਕੋਈ ਫੋਨ ਨਹੀਂ ਘਰੋਂ ਆਇਆ ਨਾ ਅਮਨ ਦਾ ਨਾ ਮੰਮੀ ਜੀ ਦਾ ਨਾ ਵੱਡੇ ਭਾਜੀ ਦਾ ਕਿਸੇ ਦਾ ਫੋਨ ਨਹੀਂ ਆਇਆ ਘਰੋਂ ਕਿ ਤੁਸੀਂ ਕਿੱਥੇ ਜੇ ਤੇ ਕਿੱਥੇ ਨਹੀਂ ਜੇ। ਹੈਗੀ ਇਹਨਾਂ ਨੂੰ ਕੋਈ ਸਾਡੀ ਪਰਵਾਹ?
ਕੋਈ ਨਹੀਂ ਸ਼ੰਮੀ ਹੋਰ ਪੰਜ ਛੇ ਦਿਨ ਰੁਕ ਜਾ। ਵੇਖੀਂ ਆ ਜਦੋਂ ਪਕਾ ਕੇ ਰਾਸ਼ਨ ਖਾਣਾ ਪਿਆ ਨਾ ਤੇ ਮੰਮੀ ਜੀ ਨੂੰ ਪਕਾਉਣਾ ਪਿਆ ਫਿਰ ਲੱਗੂਗਾ ਪਤਾ।
ਮੈਨੂੰ ਨਹੀਂ ਲੱਗਦਾ ਦੀਦੀ ਉਹਨੇ ਕੱਲ੍ਹ ਕਹਿ ਹੀ ਦਿੱਤਾ ਸੀ ਮੈਂ ਕਿਹਾ ਮੈਨੂੰ ਤਲਾਕ ਦੇ ਦੇ। ਕਹਿੰਦੇ ਹਾਂ ਲੈ ਲਾ ਤਲਾਕ। ਉਹਨੇ ਇੱਕ ਵਾਰੀ ਨਹੀਂ ਮਨਾ ਕੀਤਾ। ਮੈਂ ਤੇ ਆਪ ਬੜੀ ਪਰੇਸ਼ਾਨ ਹੋਈ ਪਈ ਹਾਂ।
ਸ਼ੰਮੀ ਹੁਣ ਇਦਾਂ ਨਾ ਟੈਨਸ਼ਨ ਵਾਲਾ ਮੂੰਹ ਲੈ ਕੇ ਨਾ ਬਾਹਰ ਨਾ ਨਿਕਲੀਂ। ਮੰਮੀ ਨੂੰ ਸ਼ੱਕ ਸੱਚੀ ਪੈ ਜਾਣਾ ਵਾ ਤੇ ਕੀ ਦੱਸਣਾ ਵਾ ਉਹਨਾਂ ਨੂੰ? ਚੱਲ ਹੁਣ ਆਪਾਂ ਤਾਈ ਵੱਲ ਚੱਲੀਏ।
ਚਲੋ।
ਚੱਲ ਠੀਕ ਆ ਚੱਲ ਨਿਕਲ।
ਕੰਮ ਹੀ ਨਹੀਂ ਤੇਰਾ ਘਰ ਦਾ ਮੁੱਕਦਾ। ਜੂੰ ਦਿਨ ਚੜ੍ਹਦਾ ਰਾਤ ਪੈਂਦੀ ਪਤਾ ਹੀ ਨਹੀਂ ਲੱਗਦਾ। ਦੋਵੇਂ ਦਫਾ ਹੋ ਗਈਆਂ। ਇੱਕ ਜਾਂਦੀ ਮਰਦੀ ਤਦ ਵੀ ਸੀ। ਦੋਵਾਂ ਨੇ ਐ ਜੋਟੀ ਬਣਾ ਲਈ ਸਲਾਹ ਕਰ ਲਈ ਕਿ ਇਕੱਠੀਆਂ ਨਹੀਂ ਜਾਣਾ ਮਰਨਾ।
ਮੰਮੀ ਜੀ।
ਹਾਂ ਕੀ ਆ?
ਹਾਂ ਕਿੱਦਾਂ ਮੈਨੂੰ ਖਾਣ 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 ਨੂੰ ਭੈਣ ਦੇ ਜੇ ਰੋਟੀ ਪਾਣੀ ਦੇ ਦਿਓ ਰੋਟੀ ਖਾਣੀ ਹੈ ਮੈਂ।
ਅਹੇ ਰੋਟੀਆਂ ਹੀ ਖਾਈ ਜਾਣੀਆਂ। ਭਾਈ ਦਿਨ ਤੇ ਚੜ੍ਹ ਲੈਂਦੇ।
ਤੇ ਖਾਣੀ ਰੋਟੀ
ਰੋਟੀ ਦੇ ਦੋ।
ਮੰਮੀ ਭੁੱਖ ਲੱਗ ਗਈ ਆ ਦਿਨ ਚੜ੍ਹਨ ਦੀ ਕਿਹੜੀ ਗੱਲ ਆ?
ਖਾਇਆ ਘੱਟ ਕਰ ਆ ਢਿੱਡ ਵਧਾਈ ਜਾਨਾ।
ਉਹ ਯਾਰ ਕਿੰਨਾ ਹੀ ਘਟ ਗਿਆ ਜਦੋਂ ਦੀ ਗਈ ਆ।
ਗਈ ਜਦੋਂ ਦੀ। ਹਾਂ ਬੋਲ ਛੇਤੀ ਬੋਲ ਕੀ ਆ?
ਰੋਟੀ ਲਾ ਦਿਓ ਮੈਨੂੰ ਪਹਿਲੇ ਪਰੌਂਠੀ ਲਾ ਦਿਓ ਚਾਰ ਨਾਲ।
ਬਸ ਕਰ ਵੇ ਬਸ ਕਰ ਹਜੇ ਸਿਆਪਾ ਘਰ ਦਾ ਕੰਮ ਦਾ ਨਿਬੜਦਾ ਨਹੀਂ ਹੈਗਾ। ਪਹਿਲਾਂ ਕੰਮ ਮੇਰੇ ਨਾਲ ਕਰਕੇ ਹਟੀ ਲੀਰ ਲਾ ਕੇ ਹਟੀ ਕੋਈ ਕੰਮ ਵਾਲੀ ਲੱਗਦੀ ਨਹੀਂ ਪਈ ਹੁਣ। ਜਿਹੜੀ ਲੱਗੀ ਸੀ ਉਹ ਵੀ ਹਟ ਗਈ ਆ।
ਮੰਮੀ ਮੈਨੂੰ ਨਹੀਂ ਪਤਾ ਦੋ ਪਰੌਂਠੀਆਂ ਲਾ ਦਿਓ ਤੇ ਚਾਹ ਨਾਲ ਦੇ ਦਿਓ ਭਾਵੇਂ।
ਮੇਰੀ ਗੱਲ ਸੁਣ ਲਾ ਆ ਚਾਹ ਬਣ ਗਈ ਓ। ਅਰਮਾਨ ਨਾਲ ਰਸਾਂ ਦਾ ਪੈਕਟ ਲੈ ਆ ਦਸਾਂ ਵਾਲਾ। ਉਹ ਖਾ ਕੇ ਤੇ ਗੁਜ਼ਾਰਾ ਕਰ ਲਾ ਦੁਕਾਨ ਤੇ ਜਾ ਕੇ ਉਹਦਾ ਕੁਲਚੇ ਭਟੂਰੇ ਖਾ ਲਵੀਂ।
ਠੀਕ ਆ ਚਾਹ ਹੀ ਦੇ ਦਿਓ ਮੈਂ ਰਸ ਲੈ ਆਉਣਾ ਵਾ
ਚਾਹ ਹੀ ਦੇ ਦੋ। ਨਾਲੇ ਮੇਰੀ ਗੱਲ ਸੁਣ ਉਹ ਤੋਂ ਉੱਥੋਂ ਨਾ ਬਿਸਕੁਟ ਦਾ ਪੈਕਟ ਫੜ ਕੇ ਲਿਆ ਦੇ ਮੈਨੂੰ।
ਹੂੰ ਤੁਸੀਂ ਕੀ ਕਰਨਾ ਬਿਸਕੁਟ ਦਾ?
ਮੈਂ ਨਹੀਂ ਖਾਣੇ। ਉਹ ਨਾ ਪੂਜਾ ਨੂੰ ਸੱਦਿਆ ਮੈਂ ਘਰੇ।
ਉਹਨੇ ਕਰਨਾ ਆਣ ਕੇ।
ਕਿਉਂ? ਹਰ ਗੱਲ ਦੱਸਣੀ ਤੈਨੂੰ ਮੈਨੂੰ ਜ਼ਰੂਰੀ ਆ? ਪੂਜਾ ਨੂੰ ਸੱਦਿਆ ਮੈਂ ਕੋਈ ਅਮਨ ਬਾਰੇ ਕੋਈ ਗੱਲ ਕਰਨੀ ਆ। ਜਾ ਜਾ ਕੇ ਰਸ ਲਿਆ ਕੇ ਦੇ।
ਚੱਲ ਲੈ ਆਉਣਾ ਵਾ।
ਆਂਟੀ ਜੀ
ਆ ਜਾ ਆ ਜਾ ਪੂਜਾ ਆ ਜਾ ਲੈ ਘਰੇ ਹੀ ਆ ਕਿ ਬੜੀ ਲੇਟ ਹੋ ਗਈ ਔਰ ਤਾਂ ਤੂੰ ਮੈਨੂੰ ਕਹਿਤਾ ਬਸ ਮੈਂ ਦਸਾਂ ਮਿੰਟਾਂ 'ਚ ਪਹੁੰਚਣ ਲੱਗੀ ਆ
ਘਰੇ ਹੀ ਹੋ? ਅੱਛਾ ਸਤਿ ਸ਼੍ਰੀ ਅਕਾਲ ਆਂਟੀ। ਉਹ ਬਸ ਆਪਣੇ ਬੱਚੇ ਅੱਜ ਕੱਲ੍ਹ ਛੁੱਟੀਆਂ ਨੇ ਤੇ ਨਾਸ਼ਤਾ ਕਰਾਂਦਿਆਂ ਕਰਾਂਦਿਆਂ ਲੇਟ ਹੋ ਗਈ ਹਾਂ।
ਬਹਿ ਜਾ ਬਹਿ ਜਾ
ਹੋਰ ਸੁਣਾਓ ਆਂਟੀ?
ਬਸ ਠੀਕ ਵਧੀਆ ਵਧੀਆ ਤੂੰ ਸੁਣਾ ਪਾਣੀ ਲੈ ਕੇ ਆਵਾਂ
ਨਹੀਂ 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 ਪਾਣੀ ਨਹੀਂ ਪੀਣਾ।
ਅੱਛਾ
ਤੁਸੀਂ ਆਪਣਾ ਸੁਣਾਓ।
ਵੇਖ ਲਾ ਮੇਰਾ ਕੀ ਆ?
ਨੂੰਹਾਂ ਦਾ ਸੁਣਾ ਦੋ ਫਿਰ।
ਨੂੰਹਾਂ ਦਾ ਕੀ ਆ ਨੂੰਹਾਂ ਦੇ ਪਰ ਨਿਕਲ ਆਏ ਉੱਡ ਗਈਆਂ ਪੇਕੇ ਤੇ ਹੋਰ ਕੀ ਮੈਂ ਕਹਤਾ ਨਿਕਲੋ ਫਿਰ ਤੁਸੀਂ ਪੇਕੇ ਪੱਕੀਆਂ ਰਿਓ ਦੋਵੇਂ ਚਲੇ ਗਈਆਂ ਕਿ ਆੜੀ ਛੋਟੀ ਇਹਨੇ ਤੇਰੇ ਬੇੜਾ ਗਰ ਕਰਤਾ ਹੀ ਕਰਦਾ ਇਹਨੇ ਦਾ ਹਾਂ
ਕੀ ਹੋ ਗਿਆ? ਹੈਂ? ਦੋਨੇ ਚਲ ਗਈਆਂ? ਅੱਛਾ। ਮੈਨੂੰ ਤੇ ਵਧੀਆ ਲੱਗਦੀਆਂ ਨਹੀਂ ਸੀ।
ਲੱਗਦੀਆਂ ਨਹੀਂ ਸੀ ਨਹੀਂ ਕਿਤੇ ਦੋ ਦਿਨ ਮੇਰੇ ਘਰ ਰਹਿ ਕੇ ਜਾਂਦੀ ਤੈਨੂੰ ਲੱਗ ਜਾਂਦਾ ਪਤਾ ਲੱਗਦੀਆਂ ਨਹੀਂ ਸੀ ਅੱਛਾ ਵੇਖ ਪੂਜਾ ਬਹੁਤੀ ਗੱਲ ਤੇ ਮੈਂ ਕਰਨੀ ਨਹੀਂ ਧੀਏ ਇੱਕੋ ਗੱਲ ਹੀ ਮੈਨੂੰ ਨਾ ਅਮਨ ਵਾਸਤੇ ਕੁੜੀ ਦੱਸ ਕੋਈ
ਅੱਛਾ। ਹਮ ਨਮਸਤੇ ਆਂਟੀ।
ਆਹੋ ਅਮਨ ਵਾਸਤੇ
ਉਹ ਤੇ ਵਿਆਹ ਆ ਆਂਟੀ।
ਆਇਆ ਤੈਨੂੰ ਮੈਂ ਦੱਸਣ ਤੇ ਡਈ ਆ ਕਿ ਉਹ ਪੇਕੇ ਚਲੇ ਗਈ ਆ
ਤੇ ਪੇਕੇ ਚਲ ਗਈਆਂ ਤੇ ਦੋ ਚਾਰ ਦਿਨ ਚ ਆ ਜਾਣਗੀਆਂ ਵਾਪਸ।
ਨੀ ਨਹੀਂ ਨਹੀਂ ਨੀ ਆਪਾਂ ਤਾਂ ਕੁਝ ਹੋਰ ਸਮਝ ਕੇ ਵਿਆਹ ਕੀਤਾ ਸੀ ਹੈ ਤੇ ਉਹ ਨਿਕਲਿਆ ਖਾਲੀ ਲਫਾਫਾ
ਹਾਂ ਅੱਛਾ।
ਤੈਨੂੰ ਪਤਾ ਹੈ ਸਾਡੀ ਸੁੱਖ ਨਾਲ ਜਾਇਦਾਦ ਕਿੰਨੀ ਆ ਕਿੰਨਾ ਵਧੀਆ ਸਾਡਾ ਘਰ-ਬਾਰ ਆ ਸਾਨੂੰ ਤੇ ਬੰਦੇ ਸਾਡੀ ਬਰਾਬਰੀ ਵਾਲੇ ਚਾਹੀਦੇ ਸੀ ਤੇ ਲੱਭੇ ਤੇ ਆਪਾਂ ਉਦੋਂ ਇਸ ਤਰ੍ਹਾਂ ਦੇ ਹੀ ਸੀ ਪਰ ਬਾਅਦ ਚੋਂ ਕੀ ਆ?
ਹਾਂ
ਨਹੀਂ ਪਤਾ ਲੱਗਾ ਤਾਂ ਕੋਡੀਓ ਨਕੰਮੇ ਬੰਦੇ ਹੀ ਨਹੀਂ
ਤੇ ਤੁਸੀਂ ਆਂਟੀ ਮੈਨੂੰ ਦੱਸਿਆ ਹੀ ਨਹੀਂ।
ਲੈ।
ਗੱਲਾਂ ਤੇ ਉਹ ਬੜੀਆਂ ਕਰਦੇ ਸੀ।
ਲੈ ਗੱਲਾਂ ਕਰਦੇ ਸੀ ਕਿ ਹੈ ਸਗੋਂ ਉਹਦੇ ਕਰਕੇ ਵੇਖ ਆ ਮੇਰੇ ਪੁੱਤ ਨੇ ਵੇਖ ਸੋਫਾ ਬਣਾਇਆ ਨਵਾਂ ਹੈ ਵੇ ਜਦੋਂ ਆਇਆ ਸੀ ਤੂੰ ਵੇਖਿਆ ਹੀ ਸੀ 500 ਰੁਪਿਆ ਪੂਰਾ ਵਧਾਈ ਦਿੱਤੀ ਮੈਂ ਸੋਫੇ ਵਾਲੇ ਨੂੰ ਹਾਂ ਮੇਰੇ ਪੁੱਤ ਨੇ ਸਗੋਂ ਉਹਦੀ ਮਰਜ਼ੀ ਨਾਲ ਘਰ ਵੀ ਬਣਾਇਆ ਇਹਦੇ ਪੇਕਿਆਂ ਨੇ ਕੋਈ ਦਿੱਤਾ ਥੋੜਾ ਹੈਗਾ
ਹਾਂ ਤੇ ਮੈਂ ਵੇਖਿਆ ਵਾ। ਹਾਂ ਹਾਂ ਵੇਖਿਆ। ਅੱਛਾ। ਹੂੰ ਅੱਛਾ ਅੱਛਾ ਸੋਫੇ ਤੇ ਅਮਨ ਨੇ ਆਪ ਬਣਾਏ ਆ।
ਲੈ ਉਹਦੀ ਗੱਡੀ ਆ ਉਹ ਵੀ ਮੇਰੇ ਪੁੱਤ ਨੇ ਆਪ ਲਈ ਆ
ਹੂੰ ਨਹੀਂ ਉਹ ਛੋਟੀ ਦੇ ਪੇਕੇ ਤੇ ਬੜੀਆਂ ਗੱਲਾਂ ਕਰਦੇ ਸੀ ਅਮਨ ਨੂੰ ਇਹ ਦਿਆਂਗੇ ਅਮਨ ਨੂੰ ਉਹ ਦਿਆਂਗੇ ਤੇ ਹੁਣ ਕੀ ਹੋ ਗਿਆ ਉਹਨਾਂ ਨੂੰ?
ਕੀ ਨਹੀਂ ਕੱਖ ਨਹੀਂ ਦਿੱਤਾ ਤੈਨੂੰ ਮੈਂ ਦੱਸਾਂ ਵਿਆਹ ਵੇਖ ਕਿੱਡਾ ਸੋਹਣਾ ਆਇਆ ਸੀ ਉਹ ਸਾਰਾ ਪੈਸਾ ਮੈਂ ਲਾਇਆ ਸੀ।